ਨ ਜਾਣਦਾ ਤਾਂ ਤੇ ਸਾਡਾ ਠੀਕ ਆ ਤੁਹਾਡੇ ਦਾ ਕੋਈ ਮੌਕੇ ਨਹੀਂ ਜਾਵੇ ਉਹ ਤਾਂ ਜਾਉਂਦੇ ਰਹਾਂ ਸਮਾਂ ਹੋ ਰਿਹਾ ਹੈ ਕਿ ਨਾ ਆਹ ਤੇ ਕਿਤਾ ਲੈ ਜੀ ਅੱਜ ਤਾਂ ਇਹ ਪਹਿਲਾ ਅੰਤਰੋਂ ਦੀ ਘੋੜੀ ਆਉਣਾ ਕਰੇ ਠੀਕ ਹੈ ਜੀ ਉਹ ਕਿਹਦੀ ਤਾਂ ਨਹੀਂ ਜਾਂਦੇ ਜਾਉਂਗੇ ਰੋਡੇ ਕਰ ਦੋ ਰੋਡੀਆਂ ਪਾਈਆਂ ਜੀ ਨਹੀਂ ਨਹੀਂ ਕੋਈ ਗੱਲ ਨਹੀਂ ਆਹ ਤਾਂ ਦਾ ਨਾਮ ਸਾਹਿਬ ਦਾ ਨਾਮ ਆਹ ਦੀ ਬਦਲਾਵਾ ਕਰਨਾ ਆ ਆਹ ਆਹੋ ਪੋਸਟ ਦਾ ਨਾਮ ਮਾਨਦ ਕਰ ਦਿੱਤਾ 44.5 2 ਉਹਦੇ ਅੱਜ ਤੁਹਾਨੂੰ ਜਿਹੜਾ ਆਟੋ ਯੂਨੀਅਨ ਦਾ ਪ੍ਰਧਾਨ ਬਣਾਇਆ ਗਿਆ ਹੈ ਕੀ ਕਹਿਣਾ ਚਾਹੋਗੇ ਮੈਂ ਇਹਨਾਂ ਦੀ ਵੱਧ ਤੋਂ ਵੱਧ ਮਤ ਕਰਾਂਗਾ ਜੀ ਜਿੰਨੇ ਵੀ ਹੋ ਸਕੇ ਮੇਰੇ ਤੋਂ ਨਾਲ ਜਿਹੜੇ ਮੇਰੇ ਭਰਾ ਵਾ ਰਕੇਸ਼ ਭੀਮ ਜੀ ਹਾਂਜੀ ਤੇ ਨਾਲ ਵੇਰੇ ਸਾਥੀ ਜਿਹੜੇ ਸਾਰੇ ਮਤ ਕਰਨਗੇ ਇਹਨਾਂ ਦੀ ਮਤ ਦੇ ਨਾਲ ਹੀ ਮੈਂ ਸਾਰੀ ਮਤ ਕਰਾਂਗਾ ਜੀ ਕਿਸ ਏਰੀਏ ਦਾ ਤੁਹਾਨੂੰ ਜਿਹੜਾ ਪ੍ਰਦਾਨ ਕਰਾਇਆ ਹਾਂਜੀ ਸਟੇਸ਼ਨ ਤੋਂ ਲੈ ਕੇ ਤੇ ਬਾਈਪਾਸ ਤੱਕ ਛਾੜੇ ਬਾਈਪਾਸ ਤੱਕ ਤਕਰੀਬਨ ਦੇਖਿਆ ਆਟੋ ਦੀਆਂ ਸਮੱਸਿਆਵਾਂ ਨੂੰ ਲੈ ਕੇ ਜਿਹੜਾ ਵਾ ਉਹ ਕਾਫੀ ਤੰਗੀ ਪਰੇਸ਼ਾਨੀ ਹੁੰਦੀ ਆ ਜਿਹੜੇ ਪੁਲਿਸ ਵਾਲੇ ਜਿਹੜੇ ਆ ਤੰਗ ਪਰੇਸ਼ਾਨ ਹਾਂਜੀ ਹਾਂਜੀ ਕੀ ਕਹਿਣਾ ਚਾਹੋਗੇ ਦੇਖੋ ਅਸੀਂ ਤੇ ਬੇਨਤੀ ਕਰਾਂਗੇ ਇਹਨਾਂ ਨੂੰ ਆਪੀ ਨਾ ਤੰਗ ਕਰਨ ਇਹਨਾਂ ਨੂੰ ਹਾਂਜੀ ਕਹੀਂ ਜੋ ਵੀ ਇਹਨਾਂ ਦੀ ਵੀ ਹੈਲਪ ਕਰਾਂਗੇ ਹੱਡੀ ਹੈਲਪ ਕਰਨ ਯੂਨੀਅਨ ਦੇ ਵਿੱਚ ਆਟੋ ਵਾਲਿਆਂ ਵਾਸਤੇ ਤੁਹਾਡੇ ਵੱਲੋਂ ਹੋਰ ਕੀ ਕੀ ਜਿਹੜੇ ਵਧੀਆ ਕੰਮ ਕੀਤੇ ਜਾਣਗੇ ਪਤਾ ਨਹੀਂ ਹੋਂ ਦੇ ਨਾਤੇ ਅਸੀਂ ਹਰੇਕ ਬੰਦੇ ਨੂੰ ਆਪਣੇ ਨਾਲ ਜੋੜਾਂਗੇ ਨਾਲ ਜੋੜਾਂਗੇ ਤੇ ਉਹਦਾ ਵੀ ਪ੍ਰੋਬਲਮ ਹੈ ਹੱਲ ਕਰਾਂਗੇ ਅਸੀਂ ਉਹਦਾ ਤੇ ਇਸ ਟਾਈਮ ਆਪਣੀਆਂ ਭੈਣਾਂ ਵੀ ਪੂਰੀ ਮਿਹਨਤ ਕਰ ਰਹੀਆਂ ਜਿੰਨੀਆਂ ਵੀ ਹੈਗੀਆਂ ਅਸੀਂ ਇਹਨਾਂ ਦੀ ਪੂਰੀ ਮਦਦ ਕਰਾਂਗੇ ਜਿੰਨੀ ਆਪਣੇ ਕੋਲ ਹੋ ਸਕੀ ਅੱਜ ਤੁਹਾਨੂੰ ਪ੍ਰਧਾਨ ਬਣਾਇਆ ਗਿਆ ਯੂਨੀਅਨ ਦੇ ਜਿਹੜੇ ਉੱਚ ਤੁਹਾਡੇ ਹੈਗੇ ਨੇ ਰਿਕਰਟਮ ਦੀ ਆਪਣੇ ਹਾਂਜੀ ਕੀ ਕਹਿਣਾ ਚਾਹੋਗੇ ਨਮਾ ਆਹੀ ਇਹਨਾਂ ਦਾ ਧੰਨਵਾਦ ਕਰਦੇ ਜੀ ਇਹਨਾਂ ਨੇ ਸਾਨੂੰ ਇੰਨਾ ਮਨ ਬਖਸ਼ਿਆ ਜੀ ਤੇ ਆਪਾਂ ਵੱਤ ਤੋਂ ਵੱਧ ਇਹਨਾਂ ਦੀ ਇੱਜ਼ਤ ਬਣਾਵਾਂਗੇ ਤੇ ਵੱਤ ਤੋਂ ਵੱਧ ਅਸੀਂ ਪਬਲਿਕ ਦੀ ਮਤ ਕਰਾਂਗੇ ਜੀ ਆਪਣੇ ਆਟੋ ਜੂਨੀਅਨ ਦੇ ਜਿੰਨੇ ਵੀ ਪ੍ਰਧਾਨ ਹੈਗੇ ਆ ਜਿੰਨੇ ਵੀ ਸਟੈਂਡਾਂ ਦੇ ਪ੍ਰਧਾਨ ਹੈ ਅਸੀਂ ਉਹਨਾਂ ਦੀ ਮਤ ਕਰਾਂਗੇ ਉਹਨਾਂ ਨੂੰ ਜੋ ਵੀ ਚੀਜ਼ ਆ ਜੋ ਵੀ ਪ੍ਰੋਬਲਮ ਆ ਉਹ ਹੱਟੇ ਨਾਲ ਤੁਰਨਗੇ ਤੇ ਅਸੀਂ ਉਹਨਾਂ ਦੀ ਪੂਰ ਮਤ ਕਰਾਂਗੇ ਗੁਰ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਥੇ ਮੈਂ ਜਰਨਲ ਸੈਕਟਰੀ ਉਨੀ ਬਾਅਦ ਹੁਣ ਆਪਾਂ ਪ੍ਰਧਾਨ ਬਣਾਇਆ ਵੀਰ ਉਹਨਾਂ ਨੂੰ ਇੰਡੀਆ ਗੇਟ ਤੋਂ ਲੈ ਕੇ ਸਟੇਸ਼ਨ ਤੱਕਰ ਜੋ ਵੀ ਆਟੋ ਵਾਲੇ ਵੀਰਾਂ ਨੂੰ ਮੁਸ਼ਕਲ ਹੁੰਦੀ ਆ ਟੋਨੀ ਪ੍ਰਧਾਨ ਨੂੰ ਵੀਰਾਂ ਨੂੰ ਆਪਾਂ ਆਟੋ ਵਾਲਾ ਪ੍ਰਧਾਨ ਬਣਾਇਆ ਜੀ ਜੋ ਵੀ ਮੁਸ਼ਕਲ ਆਪਣੇ ਵੀਰਾਂ ਨੂੰ ਆਉਂਦੀ ਭੈਣਾਉਂਦੀ ਆ ਸਾਡਾ ਨਾਲ ਕੇ ਸਰਕਰ ਨਾਲ ਆਪਾਂ ਟੋਨੀ ਵੀਰ ਨੂੰ ਪ੍ਰਧਾਨ ਬਣਾ ਕੇ ਮੁਸ਼ਕਲਾਂ ਦੱਸਣ ਤੁਹਾਡੀਆਂ ਹੱਲ ਕਰਨਾ ਜਿਹੜੇ ਨਜਾਇਜ਼ ਪਰਚੀ ਜਿਹੜੇ ਕੁਝ ਲੋਕ ਜਿਹੜੇ ਆ ਉਹ ਆਟੋ ਵਾਲਿਆਂ ਕੋਲੋਂ ਲੈਂਦੇ ਆ ਉਹਨਾਂ ਬਾਰੇ ਕੀ ਕਹਿਣਾ ਦੇਖੋ ਜੀ ਉਹ ਤੇ ਆਪਾਂ ਇਹੋ ਕਰਨੇ ਚਾਹੁੰਦੇ ਆ ਵੀ ਮਤਲਬ ਜੇ ਗਲਤ ਹੋ ਰਿਹਾ ਏ ਜੋ ਵੀ ਹੋ ਰਿਹਾ ਗਲਤ ਹੋ ਰਿਹਾ ਜਿੰਨੀ ਆਪ ਨੂੰ ਮਤਲਬ ਵੀ ਫੀਸ ਹੈਗੀ ਸਰਕਾਰੀ ਉਹ ਲਈ ਜਾਵੇ ਮਤਲਬ ਗਲਤ ਨਾ ਕੀਤਾ ਜਾਵੇ ਕੁਝ ਭੈਣਾ ਵੀ ਨਾਲ ਜਿਹੜੀ ਆਟੋ ਚਾਲਕ ਨੇ ਕੋਈ ਉਹਨਾਂ ਦੀ ਵੀ ਕੋਈ ਯੂਨੀਅਨ ਜੇ ਉਹਨਾਂ ਨੂੰ ਵੀ ਆਪਣੇ ਵਿੱਚ ਤੁਸੀਂ ਸ਼ਾਮਲ ਕਰੋਗੇ ਹਾਂਜੀ ਹਾਂ ਜਰੂਰ ਜੀ ਜਰੂਰ ਉਹਨਾਂ ਨੂੰ ਸ਼ਾਮਲ ਕਰਾਂਗੇ ਆਪਣੇ ਭੈਣ ਲੰਘਾਵਾਂਗੇ ਵੀ ਸਾਡੇ ਕੋਲ ਆਓ ਜੋ ਵੀ ਤੁਹਾਡੇ ਦੁੱਖ ਤਕਲੀਫ ਸਾਨੂੰ ਦੱਸਿਆ ਜਾਵੇ ਜਿਹੜੇ ਅੱਜ ਪ੍ਰਧਾਨ ਬਣੇ ਆ ਵਧਾਈ ਦੇਣ ਦੇ ਤੌਰ ਤੇ ਉਹਨਾਂ ਨੂੰ ਕੀ ਕਹਣਾ ਚਾਹੀਦਾ ਹਨ ਬਹੁਤ ਬਹੁਤ ਵਧਾਈਆਂ ਹੋਣ ਟੋਨੀ ਪ੍ਰਧਾਨ ਕੇਸ਼ਵੀ ਹੋਣਾ ਬਹੁਤ ਬਹੁਤ ਵਧਾਈਆਂ ਹੋਣ ਜੇ ਸਾਨੂੰ ਟੋਨੀ ਪ੍ਰਧਾਨ ਨੂੰ ਬਣਾਇਆ ਸਾਡੇ ਭਰਾ ਨੂੰ ਕੇਸ਼ਵੀ ਨੂੰ ਬਹੁਤ ਬਹੁਤ ਵਧਾਈਆਂ ਹੋਣ ਸਾਡੇ ਟੋਨੀ ਭਰਾ ਨੂੰ ਬਣਾਇਆ ਪ੍ਰਧਾਨ ਤੇ ਸਾਨੂੰ ਜਰਨਲ ਸੈਕਟਰੀ ਸਾਰਿਆਂ ਨੂੰ ਜੈ ਭੀਜ ਜਗਤ ਮੇਰਾ ਨਾਮ ਮੀਰ ਕੇਸ਼ਵੀ ਅਮੇਸ਼ਰ ਆਟੋ ਯੂਨੀਅਨ ਪ੍ਰੈਜ਼ੀਡੈਂਟ ਅਮੇਸ਼ਰ ਦੇ ਮੈਂ ਅੱਜ ਆਪਣੇ ਛੋਟਾ ਵੀ ਟੋਨੀ ਜੋ ਛਾੜੇ ਦੂੰ ਆ ਇਸ ਨੂੰ ਛਾੜਾ ਇੰਡੀਆ ਗੇਟ ਤੋਂ ਲੈ ਕੇ ਰੇਲਵੇ ਸਟੇਸ਼ਨ ਤੱਕ ਦੇ ਜਿੰਨੇ ਜਸਤੀ ਦੇ ਸਟੈਂਡ ਆ ਉਹਨਾਂ ਦਾ ਪ੍ਰੈਜ਼ੀਡੈਂਟ ਬਣਾਇਆ ਆ ਉਹਨਾਂ ਦੀਆਂ ਕਾਫੀ ਮੁਸ਼ਕਲਾਂ ਰੇਲਵੇ ਸਟੇਸ਼ਨ ਦੇ ਮੁੰਡਿਆਂ ਦੀਆਂ ਆ ਰਹੀਆਂ ਸੀ ਜਿਨ੍ਹਾਂ ਨੂੰ ਹੱਲ ਕਰਨ ਲਈ ਮੈਂ ਇਸ ਨੂੰ ਉੱਥੇ ਲਾਇਆ ਕਿ ਵਿੱਚ ਨੂੰ ਜੋ ਵੀ ਨਹੀਂਆਂ ਮੁਸ਼ਕਲਾਂ ਨੇ ਉਹਨਾਂ ਬਾਰੇ ਪਤਾ ਕਰਕੇ ਮੈਨੂੰ ਦੱਸੇ ਫਿਰ ਮੈਂ ਉਸ ਬਾਰੇ ਉੱਚ ਅਸਰਾਂ ਨਾਲ ਗੱਲ ਕਰਕੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਦੂਰ ਕਰਾਂਗਾ ਸਰ ਕਈ ਜਿਹੜੇ ਆ ਦੇਖਿਆ ਕਿ ਆਟੋ ਯੂਨੀਅਨ ਦੇ ਜਿਹੜੇ ਕਈ ਲੋਕ ਆਪਣੇ ਆਪ ਨੂੰ ਪ੍ਰਧਾਨ ਕਹਿੰਦੇ ਆ ਉਹ ਆਟੋ ਜਾਂ ਈ ਰਿਕਸ਼ਾ ਵਾਲਿਆਂ ਕੋਲੋਂ ਪੈਸੇ ਵੀ ਲੈਂਦੇ ਆ 10 10 20 20 30 30 ਰੁਪਏ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਬਿਲਕੁਲ ਜੀ ਇਹੋ ਹੀ ਚੀਜ਼ਾਂ ਦੇ ਜਿਹੜੀਆਂ ਤੁਹਾਨੂੰ ਜੇ ਪ੍ਰੈਸ ਨੂੰ ਵੀ ਤੇ ਪਤਾ ਹੀ ਹੁੰਦਾ ਸਾਰੀਆਂ ਗੱਲਾਂ ਇਹੋ ਚੀਜ਼ਾਂ ਹਨੂ ਵੀ ਬਦਲ ਲੱਗ ਰਹੀਆਂ ਨੇ ਕਿ ਵੀ ਇਹਦੇ بڑا ਤਗੜਾ ਕਬਲਾ ਹੋ ਰਿਹਾ ਆ ਅਨਿਰਵਿਜ ਸਟੇਸ਼ਨ ਹੋ ਗਿਆ ਬੱਸ ਸਟੈਂਡ ਹੋ ਗਿਆ ਇਹਨਾਂ ਦੇ ਵਿੱਚ ਜਿਹੜੇ ਇਹਨਾਂ ਨੇ ਠੇਕੇ ਦਿੱਤੇ ਹੋਏ ਨੇ ਉਹ ਠੇਕੇ ਜਿਹੜੇ ਸਰਕਾਰ ਨੇ ਦਿੱਤੇ ਨੇ ਅਗਾ ਉਹਨਾਂ ਨੇ ਪ੍ਰਾਈਵੇਟ ਤੌਰ ਤੇ ਇਹਨਾਂ ਨੂੰ ਦੇ ਦਿੱਤਾ ਆ ਜਿਹੜੇ ਪ੍ਰਾਈਵੇਟ ਕਰਨ ਮੁੰਡੇ ਨੇ ਲੱਗੇ ਲਾਏ ਨੇ ਆਪਣੀ ਮਨਮਰਜ਼ੀਆਂ ਕਰਨ ਦੇ ਨੇ ਤੇ ਮਨਮਰਜ਼ੀ ਨਾਲ ਲੋਕਾਂ ਨੂੰ ਲੁੱਟ ਰਹੇ ਨੇ ਆਟੋ ਵਾਲੇ ਬਿਲਕੁਲ ਵਿਚਾਰੇ ਮੇਰੇ ਭਰਾ ਜਿਹੜੇ ਕਿ 10-10 ਰੁਪਏ 20-20 ਰੁਪਏ ਸਵਾਰੀ ਲੈ ਕੇ ਤੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦੇ ਨੇ ਉਹਨਾਂ ਕੋਲੋਂ ਇਹ ਹਜ਼ਾਰਾਂ ਲੱਖਾਂ ਦੇ ਹਿਸਾਬ ਨਾਲ ਪੈਸੇ ਲੈਣ ਦੇ ਨੇ ਮੈਨੂੰ ਪਤਾ ਲੱਗਾ ਜੀ ਇੱਕ ਬੰਦੇ ਨੂੰ ਜੇ ਆਰ ਨੰਬਰ ਮੰਗਦੇ ਜਾਂ ਬੱਸ ਸਟੈਂਡ ਤੇ ਕੋਈ ਨੰਬਰ ਮੰਗਦੇ ਉਹਨੂੰ 115000 ਰੁਪਏ ਰੋ ਕੋ ਡਿਮਾਂਡ ਕੀਤੀ ਜਾਂਦੀ ਇਥੇਰਾ ਨੰਬਰ ਲਵਾ ਦਾਂਗੇ ਪਰ ਤੈਨੂੰ 15000 ਰੁਪਏ ਜਾਂ 10000 ਰੁਪਏ ਸਾਨੂੰ ਦੇਣਾ ਪਏਗਾ ਕੀ ਹੁਣ ਜਿਹੜਾ ਵਾ ਇਹ ਜਿਹੜੇ ਨਜਾਇਜ਼ ਜਾਂ ਗੋਰਖਤਾਂ ਦਾ ਕਰ ਰਹੇ ਨੇ ਉਹਨਾਂ ਨੂੰ ਨੱਕ ਪਾਈ ਜਾਏਗੀ ਤੁਹਾਡੀ ਯੂਨੀਅਨ ਵੱਲੋਂ ਬਿਲਕੁਲ ਜੀ ਬਿਲਕੁਲ ਪਾਈ ਜਾਏਗੀ ਮੈਂ ਆਪਣੇ ਉੱਚ ਅਧਿਕਾਰੀਆਂ ਨਾਲ ਬਸ ਇੱਕ ਦੋ ਦਿਨਾਂ ਬਾਅਦੇ ਐਡਵੋਕੇਟ ਨੇ ਜੀ ਯੂਨੀਅਨ ਵੱਲੋਂ ਉਹਨਾਂ ਨੇ ਸਾਰੀ ਸਲਾਹ ਕਰਕੇ ਇਹਨਾਂ ਉੱਤੇ ਪੂਰੀ ਨਕੇਲ ਪਾਈ ਜਾਏਗੀ ਉੱਚ ਅਸਰਾਣ ਨੂੰ ਇਹਨਾਂ ਬਾਰੇ ਦੱਸਿਆ ਜਾਏਗਾ ਜਿਹੜੀ-ਇਹ ਕਾਲੀਆਂ ਭੇਡਾਂ ਨੇ ਸਾਡੇ ਯੂਨੀਅਨ ਦੇ ਵਿੱਚ ਇਹਨਾਂ ਨੂੰ ਹੀ ਫੜ ਕੇ ਬਾਹਰ ਕੱਢਾਂਗੇ